ਸਭ ਪਿੱਛੇ ਕਰਨ ਕਰ ਕਰ ਪਿੱਛੇ ਕਰਨ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਪਿੱਛੇ ਕਰ ਲੈ, ਮੈਂ ਤੈਨੂੰ ਦੱਸਾਂ। ਕਰੋ ਸ਼ਾਬਾਸ਼,
ਪਿੱਛੇ ਕਰੋ,
ਅਗਾਂਹ ਕਰੋ,
ਪਿੱਛੇ ਕਰੋ, ਪਿੱਛੇ ਕਰੋ ਕਰੋ ਪਿੱਛੇ ਕਰੋ, ਰੋਡ ਦੇ ਉੱਪਰ ਲਾਈ ਬੈਠੇ ਤੁਸੀਂ। ਕਰੋ ਪਿੱਛੇ, ਕਰੋ ਪਿੱਛੇ ਕਰੋ, ਚੱਕੋ ਚੱਕੋ, ਕਰੋ ਪਿੱਛੇ।
ਆ ਜਿਹੜੀ ਮਾਸਟਰ ਪਿੱਛੇ ਕਰੋ, ਪਿੱਛੇ, ਸ਼ਾਬਾਸ਼।
ਸਰ, ਕਿਵੇਂ ਕਿ ਕਿਸ ਕਿਸ ਤਰ੍ਹਾਂ ਦੀ ਵਿਵਸਥਾ ਬਣਾਈ ਗਈ ਹੈ ਮੇਲੇ ਦੇ ਵਿੱਚ? ਵੇਖਿਆ ਸੜਕ ਤੇ ਆ ਗਏ ਨੇ ਲੋਕ ਜੀ ਸਾਰੀਆਂ ਲੈ ਕੇ।
ਇਹ ਜਿਹੜੇ ਲੋਕ ਇਹਨਾਂ ਨੂੰ ਪਹਿਲੇ ਕਿ ਹਰ ਰੋਜ਼ ਕਹਿ ਕੇ ਵਾਰੀ ਵਾਰੀ ਕਹੀਦਾ ਵੀ ਸਮਾਨ ਪਿੱਛੇ ਸੜਕ ਤੋਂ ਪਿੱਛੇ ਲਾਓ, ਲੇਕਿਨ ਫਿਰ ਵੀ ਵੇਖਣ ਚ ਆ ਜਾਂਦਾ ਇਹ ਸਮਾਨ ਰੋਡ ਤੇ ਲਾ ਲੈਂਦੇ। ਜਿਵੇਂ ਆਟੋ ਰਿਕਸ਼ਾ ਵਾਲੇ, ਇਹਨਾਂ ਨੂੰ ਕਿਹਾ ਵੀ ਜਿਹੜੇ ਆਟੋ ਰਿਕਸ਼ਾ ਆਪਦਾ ਸੜਕ ਦੇ ਉੱਪਰ ਨਾ ਖੜੇ ਕਰਨ, ਕੱਚੀ ਜਗ੍ਹਾ ਤੇ ਖੜੇ ਕਰਨ। ਇਹਨਾਂ ਨੂੰ ਵੀ ਕਿਹਾ ਵੀ ਜਿਹੜਾ ਸਮਾਨ ਤੁਸੀਂ ਆਪਦਾ ਕੱਚੀ ਜਗ੍ਹਾ ਤੇ ਲਾਓ, ਰੋਡ ਦੇ ਉੱਪਰ ਕੋਈ ਵੀ, ਕਿਉਂਕਿ ਜਿਹੜੀ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚੱਲੇ, ਕੋਈ ਵੀ ਉਹਨੂੰ ਉਹਨੀ ਘਟਨਾ ਨਾ ਹੋਵੇ। ਇਹ ਸਾਡਾ ਮੁੱਖ ਉਦੇਸ਼ ਹੈਗਾ ਵੀ ਰੋਡ ਜਿਹੜਾ ਕਲੀਅਰ ਚੱਲੇ।
ਸਰ, ਹੁਣ ਫਿਰ ਕਿਸ ਤਰ੍ਹਾਂ ਦੀ ਵਿਵਸਥਾ ਬਣਾਈ ਜਾ ਰਹੀ ਹੈ ਇੱਥੇ?
ਇਹਨਾਂ ਨੂੰ ਜਿਹੜਾ ਸਮਾਨ ਪਿੱਛੇ ਕਰਾਇਆ ਗਿਆ, ਆਟੋ ਰਿਕਸ਼ਾ ਵਾਲਿਆਂ ਨੂੰ ਵੀ ਕਹਿਤਾ ਵੀ ਜਿਹੜੇ ਆਟੋ ਰਿਕਸ਼ਾ ਜਾਂ ਈ ਰਿਕਸ਼ਾ ਵਾਲੇ ਆ, ਰੋਡ ਦੇ ਉੱਪਰ ਵਹੀਕਲ ਆਪਦੇ ਖੜੇ ਕਰਨ, ਜਿਹੜੀ ਕੱਚੀ ਜਗ੍ਹਾ ਤੇ ਪਾਰਕ ਕਰਨ ਜਾਂ ਜਿੱਥੇ ਪਾਰਕਿੰਗ ਬਣੀ ਉੱਥੇ ਵਹੀਕਲ ਖੜੇ, ਨਹੀਂ ਤਾਂ ਇਹਨਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ, ਚਲਾਨ ਕੱਟੇ ਜਾਣਗੇ।
ਦੇਖਿਆ ਜਾ ਰਿਹਾ ਕਿ ਵਾਰ-ਵਾਰ ਇੱਥੇ ਟ੍ਰੈਫਿਕ ਵੀ ਜਾਮ ਹੋ ਰਿਹਾ, ਕਿਸ ਤਰ੍ਹਾਂ ਦੇ ਪ੍ਰਬੰਧ ਹੈ ਜੀ?
ਮੇਲਾ ਮੇਲੇ ਕਰਕੇ ਟ੍ਰੈਫਿਕ ਜਾਮ ਤਾਂ ਨਹੀਂ ਲੱਗਾ, ਸਲੋ ਚੱਲ ਰਿਹਾ, ਲੇਕਿਨ ਕਿਉਂਕਿ ਅਸੀਂ ਇਹਨਾਂ ਨੂੰ ਇਹ, ਗੱਡੀ ਵਾਲਿਆਂ ਨੂੰ ਹਦਾਇਤ ਕੀਤੀ ਵੀ ਵਹੀਕਲ ਵੀ ਆਪਦੇ ਸਲੋ ਚਲਾਓ, ਕਿਉਂਕਿ ਮੇਲਾ ਚੱਲ ਰਿਹਾ, ਜਨਤਾ ਮੇਲੇ ਦੇ ਵਿੱਚ ਆ ਰਹੀ ਹੈ। ਇਸ ਕਰਕੇ ਵੀ ਜਿਹੜੇ ਵਹੀਕਲ ਨੂੰ ਤੇਜ਼ ਰਫ਼ਤਾਰ ਤੇ ਨਾ ਚਲਾਓ, ਆਪਦੇ ਸਲੋ ਲੈ ਕੇ ਚੱਲੋ, ਹੌਲੀ ਹੌਲੀ ਵਹੀਕਲ ਆਪਦੇ ਆਰਾਮ ਨਾਲ ਲਿਜਾਓ, ਕਿਉਂਕਿ ਕਈ ਵਾਰੀ ਕੀ ਹੁੰਦਾ ਸੀ, ਤੇਜ਼ ਵਹੀਕਲ ਜਾ ਰਿਹਾ, ਅੱਗੋਂ ਕੋਈ ਵੀ ਇਹ ਘਟਨਾ ਹੋ ਸਕਦੀ ਹੈ ਵੀ ਮੇਲੇ ਦੇ ਵਿੱਚ ਜਨਤਾ ਬਾਹਰ ਆਉਂਦੀ, ਰਸ਼ ਹੁੰਦਾ, ਰੋ- ਆਮ ਜਨਤਾ ਪੈਦਲ ਹੁੰਦੀ ਹੈ। ਉਸ ਕਰਕੇ ਅਸੀਂ ਕਹਿੰਦੇ ਵੀ ਜਿਹੜੇ ਆਪਦੇ ਵਹੀਕਲ ਸਲੋ ਟਪਾਓ। ਆਹ ਤਾਂ ਲੈ ਲਾ।
ਲਾ ਦੇ, ਲਾ ਦੇ, ਤੇ ਹੋਰ ਬਾਈਟ ਕਰਨੀ ਹੈ। ਵਧੀਆ।
ਨਾ ਤਾਂ ਅਸੀਂ ਜੀ ਹੈਲਮਟ ਲਿਆ ਸਿਰ ਦੇ ਉੱਪਰ ਜੀ, ਤੇ ਨਾਲ ਅਸੀਂ ਮੋਬਾਈਲ ਯੂਜ਼ ਕਰ ਰਹੇ ਹਾਂ। ਇਹ ਚੀਜ਼ਾਂ ਨੂੰ ਤੁਸੀਂ ਭੀੜ ਦੇ ਵਿੱਚ ਆ ਰਹੇ ਜੇ, ਇਹ ਚੀਜ਼ ਨੂੰ ਫਾਲੋ ਕਰੋ ਕਿ ਜਦੋਂ ਅਸੀਂ ਰੋਡ ਤੇ ਚੱਲ ਰਹੇ ਹਾਂ, ਮੋਬਾਈਲ ਯੂਜ਼ ਦੀ ਵਰਤੋਂ ਨਾ ਕਰੋ, ਰੁਕ ਕੇ ਆਪਦਾ ਫੋਨ ਨੂੰ ਸੁਣੋ ਜੀ। ਹੈਲਮਟ ਵੀ ਲਾਇਆ ਕਰੋ।
ਚਾਚੇ ਨੇ ਨਾਲ ਹੀ ਰਹਿਣਾ।